ਇਮਾਨਦਾਰ ਬੰਦਾ ਇਹਨਾਂ ਦਾ ਜਿਹੜਾ ਸਭ ਤੋਂ ਵਧੀਆ ਸੀ, ਉਹ ਫੜਿਆ ਗਿਆ। ਹੁਣ ਉਹਦੇ ਕੋਲੇ ਤਾਂ ਜਾਣਾ ਹੀ ਪਊਗਾ, ਉਹਨਾਂ ਦਾ ਮਾਲਕ ਹੈ, ਇਮਾਨਦਾਰ ਬਹੁਤ ਹੈ, ਸਿਆਣਾ ਬਹੁਤ ਹੈ, ਤੇ ਉਹ ਵਿਚਾਰਾ ਈਡੀ ਨੇ ਫੜ ਲਿਆ ਤੇ ਉੱਥੇ ਗੋਡਾ ਨਵਾਉਣ ਤਾਂ ਜਾਣਾ ਹੀ ਪਊਗਾ ਨਾ। ਕਹਿੰਦੇ ਆਮ ਤਾਂ ਬੰਦੇ ਦਾ ਖਾਸ ਹੈ ਨਾ, ਪਰ ਆਹ 60 ਦਿਨਾਂ 'ਚ ਜੇ ਫੈਸਲਾ ਕਰ ਦੇਣ ਵੀ ਆ ਜਾ ਮਾਂ ਦਾ ਪੁੱਤਾ, ਫਿਰ ਫੈਸਲਾ ਜਿਹੜਾ ਇਹ ਕਰ ਦੇਣਗੇ ਫਿਰ ਉਹ ਮੁੜ ਕੇ ਬਦਲਣਾ ਨਹੀਂ, ਫਿਰ ਆਮ ਨੂੰ ਆਮੋ ਆਮ ਕਰ ਦੇਣਗੇ। ਹੁਣ ਤਾਂ ਖਾਸੋ ਖਾਸ ਕੀਤਾ ਨਾ।
ਪਰ ਉਹ ਕਹਿੰਦੇ ਨੇ ਅਸੀਂ 13 ਚੋਂ 13 ਲੈ ਕੇ ਜਾਵਾਂਗੇ ਇਸ ਵਾਰੀ।
ਉਹਨਾਂ ਨੂੰ ਸੁਪਨੇ ਲੈਣ ਦਾ ਪੂਰਾ ਹੱਕ ਹੈ, ਆਪਾਂ ਉਹਨਾਂ ਦੇ ਸੁਪਨੇ ਨਹੀਂ ਤੋੜ ਸਕਦੇ। ਤੇ ਜਿਨ੍ਹਾਂ ਦੇ ਬਰਖਲਾਫ ਸੁਪਨਾ ਲੈ ਰਹੇ ਆ, ਉਹ ਦੱਸ ਦੇਣਗੇ ਭਾਈ ਤੂੰ ਤਾਂ ਮਿੱਟੀ 'ਤੇ ਖੜਨ ਦੇ ਕਾਬਿਲ ਵੀ ਨਹੀਂ ਹੈ, ਐਮਪੀ ਕਿੱਥੋਂ ਖੜ ਗਿਆ। ਸਿਆਸੀ ਪਾਰਟੀਆਂ ਤਾਂ ਲੁਟੇਰੀਆਂ ਹੁੰਦੀਆਂ, ਕੋਈ ਵੀ ਆ ਜਾਏ, ਭਾਵੇਂ ਸਿਰ ਤੇ ਪਗੜੀ, ਖੁੱਲੀ ਦਾੜੀ, ਧੋਤੀ ਟੋਪੀ, ਭਾਰੀ ਸਾੜੀ, ਜਿਹੜੀ ਮਰਜ਼ੀ ਆ ਜਾਏ ਪਾਰਟੀ, ਧੰਦਾ ਹੀ ਹੈ। ਡੀਐਸਪੀ ਨੂੰ ਪਤਾ, ਇੰਸਪੈਕਟਰਾਂ ਨੂੰ ਪਤਾ, ਔਰ ਉਹਨਾਂ ਦਾ ਮੋਟੀਆਂ ਇਹ ਰਿਸ਼ਵਤਾਂ ਲੈਣਗੇ ਔਰ 60 ਦਿਨ ਤੱਕ ਲਗਾਤਾਰ ਇਹੀ ਸ਼ਰਾਬ ਵਿਕਣੀ ਹੈ। 15 ਬੰਦੇ ਮਰ ਗਏ, ਸ਼ੁਕਰ ਕਰੋ 15 ਨਾਲ ਖਹਿੜਾ ਛੁੱਟ ਗਿਆ, ਜੇ 1500 ਮਰ ਜਾਂਦਾ ਤਾਂ ਵੀ ਕੋਈ ਫਰਕ ਨਹੀਂ ਪੈਣਾ ਸੀ ਇਹਨਾਂ ਨੂੰ। ਆਪਦੇ ਆਪ ਨੂੰ ਸਾਂਭ ਸਮਝਦੇ ਆ, ਜਦੋਂ ਕਿ ਇਹ ਤੁਹਾਡੇ ਨੌਕਰ ਨੇ। ਜੇ ਤੁਹਾਨੂੰ ਅਹਿਸਾਸ ਹੋ ਜਾਏ ਨਾ ਡੀਸੀ ਤੇ ਹਰ ਡੀਜੀਪੀ ਸਾਡਾ ਨੌਕਰ ਹੈ, ਫਿਰ ਇਹ ਸਿੱਧੇ ਤੁਰਨ ਲੱਗ ਜਾਣਗੇ, ਕੰਮ ਕਰਨ ਲੱਗ ਜਾਣਗੇ, ਉਹਨਾਂ 'ਚ ਕਦੇ ਕੰਮ ਨਹੀਂ ਕਰਦੇ। ਆਪਾਂ ਗਰੀਬ ਆ, ਆਪਾਂ ਪੀ ਬਹਿੰਦੇ ਆ, ਉਹਨਾਂ ਨੂੰ ਪਤਾ ਵੀ ਗਰੀਬ ਬੰਦੇ ਨੂੰ ਸ਼ਰਾਬ ਪਿਆਓ 3 ਰੁਪਈਆਂ ਦਾ ਪਊਆ, 2 ਨੰਬਰ ਦੀ ਸ਼ਰਾਬ 3 ਰੁਪਈਆਂ ਦਾ ਪਊਆ ਬਣਦਾ ਤੇ ਵੋਟ ਮਿਲਦੀ ਆ। ਜੇ ਬਾਹਲਾ ਕੋਈ ਰੜਕਦਾ ਜਾਂਦੇ ਨੂੰ 100 ਰੁਪਈਆ ਦੇ ਦਿਓ, 7 ਵਜੇ ਵੋਟ ਪਾਉਣ ਆ ਜਾਊ।
ਆਮ ਆਦਮੀ ਪਾਰਟੀ ਦੀ ਰਾਜਧਾਨੀ ਦੇ ਵਿੱਚ ਲਗਾਤਾਰ ਆਏ ਦਿਨ ਮੌਤਾਂ ਦੀ ਗਿਣਤੀ ਜਿਹੜੀ ਆ ਉਹ ਵੱਧਦੀ ਜਾ ਰਹੀ ਆ। ਕਾਰਨ ਆ ਜ਼ਹਿਰੀਲੀ ਸ਼ਰਾਬ ਦਾ। ਜਿਹੜੇ ਮੁੱਖ ਮੰਤਰੀ ਸਾਹਿਬ, ਜਿਹੜੀ ਪਾਰਟੀ ਇਹ ਕਹਿੰਦੀ ਸੀ ਕਿ ਅਸੀਂ ਨਸ਼ਾ ਖਤਮ ਕਰਾਂਗੇ, ਉਸੇ ਦੇ ਰਾਜ ਦੇ ਵਿੱਚ ਉਹ ਹਾਕਮ ਨੇ ਤੇ ਮੌਤਾਂ ਜ਼ਹਿਰੀਲੀ ਸ਼ਰਾਬ ਦੇ ਕਰਕੇ ਹੋ ਰਹੀਆਂ ਨੇ। ਆਖਰ ਪਰ ਹਾਕਮ ਜਿਹੜੇ ਨੇ ਉਹ ਚੁੱਪ ਕਿਉਂ ਨੇ? ਗੱਲਬਾਤ ਕਰਾਂਗੇ, ਬਾਪੂ ਬਲਕੌਰ ਹੋਰੀ ਜਿਹੜੇ ਉਹ ਸਾਡੇ ਨਾਲ ਪਹੁੰਚੇ ਨੇ। ਜੇ ਬਾਪੂ ਜੀ ਮੈਂ ਗੱਲ ਕਰੀ ਆ ਕਿ ਸੰਗਰੂਰ ਨੂੰ ਰਾਜਧਾਨੀ ਕਹਿੰਦੇ ਆਮ ਆਦਮੀ ਪਾਰਟੀ ਆਪਣੀ, ਤੇ ਰਾਜਧਾਨੀ ਦੇ ਵਿੱਚ 12 ਮੌਤਾਂ ਹੁਣ ਤੱਕ ਹੋ ਜਾਣੀਆਂ, ਜ਼ਹਿਰੀਲੀ ਸ਼ਰਾਬ ਵਿਕਣੀ, ਹਾਕਮ ਦਾ ਕੋਈ ਬਿਆਨ ਨਾ ਆਉਣਾ, ਮੰਤਰੀਆਂ ਦਾ ਕੋਈ ਬਿਆਨ ਨਾ ਆਉਣਾ, ਕਿਵੇਂ ਦੇਖਦੇ ਹੋ?
ਜੀ ਕਹਿੰਦੇ ਆ ਆਮ ਆਦਮੀ ਪਾਰਟੀ ਦੀ। ਹਾਂ ਹਾਂ, ਦੇਖੋ ਬੇਟਾ, ਜਦੋਂ ਵੋਟਾਂ ਪੈਂਦੀਆਂ ਭਾਰਤ ਦੀ ਲੋਕ ਰਾਜ ਸੰਸਥਾ ਦੇ ਵਿੱਚ, ਜਦੋਂ ਵੀ ਵੋਟਾਂ ਪੈਂਦੀਆਂ ਉਦੋਂ 2 ਨੰਬਰ ਦੀ ਸ਼ਰਾਬ ਜ਼ੋਰਾਂ ਤੇ ਹੋ ਜਾਂਦੀ ਹੈ।
ਬਿਲਕੁਲ।
ਪਾਣੀ ਪੈਂਦਾ ਉਹ ਵੀ ਟੋਲਰੇਬਲ ਹੈ ਵੀ 50 ਡਿਗਰੀ ਵਾਲੀ 40 ਹੋ ਗਈ। ਹਰਿਆਣੇ ਦੀ ਸ਼ਰਾਬ ਇੱਥੇ ਵਿਕ ਜੇ ਉਹ ਵੀ ਟੋਲਰੇਬਲ ਆ ਵੀ ਚਲੋ ਵੀ ਹਰਿਆਣੇ ਵਾਲੀ ਉੱਥੋਂ ਦੀ ਇੱਥੇ ਆ ਗਈ। ਪਰ ਇੱਥੇ 2 ਨੰਬਰ ਦੀ ਸ਼ਰਾਬ ਵਿਕਦੀ ਆ ਤੇ ਸਾਰੀ 2 ਨੰਬਰ ਦੀ ਸ਼ਰਾਬ ਦਾ ਪੁਲਿਸ ਨੂੰ ਪਤਾ ਹੁੰਦਾ। ਮੇਰਾ ਐਕਸਾਈਜ਼ ਮਹਿਕਮਾ, ਮੈਂ ਅਫਸਰ ਰਿਟਾਇਰ ਹੋਇਆ, ਸਾਡੇ ਮਹਿਕਮੇ ਨੂੰ ਤੇ ਪੁਲਿਸ ਨੂੰ ਸਾਰੀ ਚੀਜ਼ ਦਾ ਪਤਾ ਹੁੰਦਾ ਵੀ ਕਿਹੜੇ ਪਾਸੇ ਕੌਣ ਖੇਹ ਖਾ ਰਿਹਾ। ਇਹਨਾਂ ਦਾ ਪੁਲਿਸ ਵਾਲਿਆਂ ਨੂੰ ਪਤਾ, ਸੀਪੀ ਨੂੰ ਪਤਾ, ਡੀਐਸਪੀ ਨੂੰ ਪਤਾ, ਇੰਸਪੈਕਟਰਾਂ ਨੂੰ ਪਤਾ, ਔਰ ਉਹਨਾਂ ਦਾ ਮੋਟੀਆਂ ਇਹ ਰਿਸ਼ਵਤਾਂ ਲੈਣਗੇ ਔਰ 60 ਦਿਨ ਤੱਕ ਲਗਾਤਾਰ ਇਹੀ ਸ਼ਰਾਬ ਵਿਕਣੀ ਹੈ। 60 ਇਹ ਨਹੀਂ ਵੀ ਅੱਜ ਬੰਦ ਹੋ ਗਈ, 15 ਬੰਦੇ ਮਰ ਗਏ, ਸ਼ੁਕਰ ਕਰੋ 15 ਨਾਲ ਖਹਿੜਾ ਛੁੱਟ ਗਿਆ, ਜੇ 1500 ਮਰ ਜਾਂਦਾ ਤਾਂ ਵੀ ਕੋਈ ਫਰਕ ਨਹੀਂ ਪੈਣਾ ਸੀ ਇਹਨਾਂ ਨੂੰ। ਇਹਨਾਂ ਦੇ ਸਾਰੇ ਅਫਸਰਾਂ ਨੇ ਰਣਬੀਰ ਕਲੱਬ ਸ਼ਰਾਬ ਪੀਣੀ ਸੀ 5 ਵਜੇ, ਪੀਂਦੇ ਆ ਕਿ ਨਹੀਂ? ਭਾਵੇਂ ਤੁਸੀਂ ਜਿੰਨੇ ਬੈਠੇ ਹੋ, ਇੰਨੀਆਂ ਲਾਸ਼ਾਂ ਡੀਸੀ ਸਾਹਿਬ ਦੇ ਦਫ਼ਤਰ ਮੂਹਰੇ ਕਰ ਦਿਓ, ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ। ਉਹਨਾਂ ਕੋਲੇ ਮੌਜਾਂ ਮੌਜਾਂ ਉਹਨਾਂ ਨੂੰ। ਇਸ ਕਰਕੇ ਜਾਗਣਾ ਤਾਂ ਇਸ ਤਰ੍ਹਾਂ ਹੈ, ਇਹ ਕੰਮ ਕਰਾਉਣੋਂ ਹਟਦੇ ਨਹੀਂ। ਆਪਾਂ ਗਰੀਬ ਆ, ਆਪਾਂ ਪੀ ਬਹਿੰਦੇ ਆ। ਉਹਨਾਂ ਨੂੰ ਪਤਾ ਵੀ ਗਰੀਬ ਬੰਦੇ ਨੂੰ ਸ਼ਰਾਬ ਪਿਆਓ, 3 ਰੁਪਈਆਂ ਦਾ ਪਊਆ, 2 ਨੰਬਰ ਦੀ ਸ਼ਰਾਬ 3 ਰੁਪਈਆਂ ਦਾ ਪਊਆ ਬਣਦਾ ਤੇ ਵੋਟ ਮਿਲਦੀ ਹੈ। ਜੇ ਬਾਹਲਾ ਕੋਈ ਰੜਕਦਾ, ਜਾਂਦੇ ਨੂੰ 100 ਰੁਪਈਆ ਦੇ ਦਿਓ, 7 ਵਜੇ ਵੋਟ ਪਾਉਣ ਆ ਜਾਊ। ਕੋਡ ਆਫ ਕੰਡਕਟ ਲੱਗਿਆ ਹੋਇਆ, ਮੈਂ ਇਹਦਾ ਨਾਂ ਰੱਖਿਆ ਕੋਡ ਕੰਡਕਟ। ਸਾਰੀ ਪੁਲਿਸ ਇਹਨਾਂ ਚੋਰਾਂ ਦੇ ਪਿੱਛੇ, ਤੁਸੀਂ ਕਿਤੇ ਵੀ ਨਹੀਂ ਖੜਦੇ ਵੀ ਕੋਈ ਐਮਐਲਏ ਨਾ ਆ ਜੇ, ਵਜ਼ੀਰ ਸਾਹਿਬ ਨੂੰ ਨਾ ਕੁਝ ਹੋ ਜੇ, ਐਮਪੀ ਸਾਹਿਬ ਬਹਾਦਰ ਨੇ ਆਉਣਾ। ਜਿੰਨੇ ਸਾਰੇ ਸਾਹਿਬ ਬਹਾਦਰ ਜਿਹੜੇ ਤੁਹਾਡੇ ਨੌਕਰ ਹੈ, ਸਾਹਿਬ ਬਹਾਦਰ ਹੈ। ਕਮਾਲ ਨੇ, ਨੌਕਰਾਂ ਨੂੰ ਸਾਹਿਬ ਬਹਾਦਰ ਕਿਵੇਂ ਕਹਿੰਦੇ ਤੁਸੀਂ? ਇਹ ਤਾਂ ਤੁਹਾਡੇ ਨੌਕਰ ਹੈ, ਪਬਲਿਕ ਸਰਵੈਂਟ ਨੇ। ਤੁਹਾਡੇ ਐਕਸਚੈਕਰ ਚੋਂ, ਪਬਲਿਕ ਐਕਸਚੈਕਰ ਚੋਂ ਤਨਖਾਹ ਲੈਂਦੇ ਆ। ਤੁਸੀਂ ਇਹਨਾਂ ਦੀ ਬਾਡੀ ਲੈਂਗੁਏਜ ਵੇਖਿਓ, ਜਦੋਂ ਇਹ ਵਰਦੀ ਪਾ ਕੇ ਤੁਰਦੇ ਆ, ਤੁਹਾਨੂੰ ਇਹ ਸੋਚਦੇ ਆ ਵੀ ਜਿਵੇਂ ਗੁਲਾਮ ਨੇ, ਆਪਦੇ ਆਪ ਨੂੰ ਸਾਹਿਬ ਸਮਝਦੇ ਆ, ਜਦੋਂ ਕਿ ਇਹ ਤੁਹਾਡੇ ਨੌਕਰ ਨੇ। ਜੇ ਤੁਹਾਨੂੰ ਅਹਿਸਾਸ ਹੋ ਜਾਏ ਨਾ ਡੀਸੀ ਤੇ ਹਰ ਡੀਜੀਪੀ ਸਾਡਾ ਨੌਕਰ ਹੈ, ਫਿਰ ਸਿੱਧੇ ਤੁਰਨ ਲੱਗ ਜਾਣਗੇ, ਕੰਮ ਕਰਨ ਲੱਗ ਜਾਣਗੇ। ਉਹਨਾਂ 'ਚ ਕਰੇ ਕੰਮ ਨਹੀਂ ਕਰਦੇ। ਅੰਗਰੇਜ਼ ਦਾ ਕਾਨੂੰਨ ਹੈ, ਜਿੱਥੇ ਮਰਜ਼ੀ ਲਾਗੂ ਕਰ ਦੇਣ। ਤੁਹਾਡੇ ਹੁਣ ਇੱਥੇ ਬੈਠਿਆਂ ਦੇ 302 ਦਾ ਪਰਚਾ ਦਰਜ ਕਰ ਦੇਣਗੇ। ਆਪ ਹੀ ਇਹਨਾਂ ਨੇ ਇਨਕੁਆਰੀ ਕਰਨੀ ਹੈ, ਆਪ ਹੀ ਬੰਦਾ ਵਿੱਚ ਪਾ ਦੇਣਾ, ਤਫਤੀਸ਼ ਕਰ ਦੇਣੀ ਹੈ, ਚੱਲੀ ਜਾਊਗਾ। ਫਿਰ ਕੀ ਕਰੋਗੇ? ਇਸ ਕਰਕੇ ਇਹ ਕੰਮ ਚੱਲਦੇ ਹੀ ਰਹਿਣਗੇ, ਪਰ ਜੇ ਲੋਕੀ ਜਾਗਣਗੇ ਫਿਰ ਤੁਸੀਂ 2 ਨੰਬਰ ਦੀ ਸ਼ਰਾਬ ਤੋਂ ਬਚ ਜਾਓਗੇ। ਮੇਰਾ ਇਹ ਹੈ ਵੀ ਜਿਹੜੇ ਬੰਦੇ ਕਸੂਰਵਾਰ ਹੈ, ਡੀਐਸਪੀ ਦੇ ਰੈਂਕ ਤੱਕ ਡਿਸਮਿਸ ਕਰ ਦੇਣੇ ਚਾਹੀਦੇ ਆ, ਵਿੱਚ ਐਕਸਾਈਜ਼ ਵਾਲੇ ਕਰ ਦੇਣੇ ਚਾਹੀਦੇ ਆ, ਅਗਲਿਆਂ ਦੇ ਉੱਤੇ ਦੀ ਏਸੀਆਰ 'ਚ ਦਰਜ ਕਰ ਦੇਣਾ ਚਾਹੀਦਾ ਵੀ ਇਹਨਾਂ ਨਿਕੰਮਿਆਂ ਕਰਕੇ ਪੰਜਾਬ ਦੇ 15 ਨਾਗਰਿਕਾਂ ਦਾ ਜੀ ਮੌਤ ਹੋਈ ਹੈ, ਜਿਹੜੀ ਕਿ ਬਿਲਕੁਲ ਨਹੀਂ ਹੋਣੀ। ਸਾਡੀ ਰਾਖੀ ਕਰਦੇ ਆ ਕਿ ਸਾਡੇ ਲਈ ਮੌਤ ਖਰੀਦਦੇ ਆ, ਪਤਾ ਲੱਗੇ। ਅਸੀਂ ਤਨਖਾਹ ਇਸ ਕਰਕੇ ਤਾਂ ਨਹੀਂ ਪਬਲਿਕ ਦਿੰਦੀ ਕਿ ਮੌਤਾਂ ਹੋਣ। ਇਹ ਤਨਖਾਹ ਵੀ ਲੈਂਦੇ ਆ, ਰਿਸ਼ਵਤ ਵੀ ਲੈਂਦੇ ਆ। ਕਮਾਲ ਨਹੀਂ? ਮੈਂ ਸਾਰਾ ਜਾਣਦਾ ਸਰਕਾਰੀ ਤੰਤਰ ਦੇ ਵਿੱਚ ਕੀ ਹੈ। ਇਸ ਕਰਕੇ ਤੁਸੀਂ ਜਾਗੋ ਤਾਂ ਗੱਲ ਬਣਨੀ ਹੈ, ਨਹੀਂ ਭਾਈ ਜੋ ਕੁਝ ਵਾਪਰਦਾ ਆਪਾਂ ਨੂੰ ਇਹਦਾ ਝੱਲਣਾ ਪੈਣਾ।
ਤੁਸੀਂ ਗੱਲ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਦੀ, ਪਰ ਵੱਡੀ ਗੱਲ ਸੱਤਾ ਧਿਰ ਤੇ ਸਵਾਲ ਪਿੰਡ ਵਾਲੇ ਵੀ ਖੜੇ ਕਰਦੇ ਨੇ ਕਿ ਹਾਲੇ ਤੱਕ ਕੋਈ ਆ ਕੇ ਨਹੀਂ ਢੁਕਿਆ।
ਹਾਂ ਹਾਂ ਹਾਂ
ਕੋਈ ਮੁੱਖ ਮੰਤਰੀ ਸਾਹਿਬ ਦਾ ਖੁਦ ਦਾ ਜਿਹੜਾ ਹੈਗਾ ਸ਼ਹਿਰ ਆ, ਅਮਨ ਅਰੋੜਾ ਦੀ ਗੱਲ ਕਰ ਲਈਏ, ਦੋ ਮੰਤਰੀ ਜਿਹੜੇ ਨੇ ਇੱਥੋਂ ਦੇ, ਬੀਬੀ ਸੰਗਰੂਰ ਤੋਂ ਨਰਿੰਦਰ ਕੌਰ ਭਰਾਜ ਨੇ, ਨਾਲ ਹੀ ਕੁੱਠਿਆ ਸੱਤਾ ਧਿਰ ਦਾ ਵੀ ਕਹਿੰਦੇ ਹਾਲੇ ਤੱਕ ਕੋਈ ਆਇਆ ਰਾਜ ਤਾਂ ਨਹੀਂ ਕਹਿੰਦੇ।
ਹਾਂ ਨਹੀਂ ਆਉਣਾ ਹੀ ਨਹੀਂ। ਉਹਨਾਂ ਦੀ ਸਿਹਤ ਤੇ ਕੀ ਅਸਰ ਹੈ? ਉਹਨਾਂ ਦੀ ਸਿਹਤ ਤੇ ਕੀ ਅਸਰ ਹੈ ਜਿਹੜੇ ਤੁਹਾਡੇ ਕੋਲੇ ਆਉਣ?
ਉਹ ਕਹਿੰਦੇ ਆਮ ਲੋਕਾਂ ਦੀ ਸਰਕਾਰਾਂ ਸੀ।
ਨਹੀਂ, ਕਹਿੰਦੇ ਆਮ ਤਾਂ ਬੰਦੇ ਦਾ ਖਾਸ ਹੈ ਨਾ।
ਆਮ ਤਾਂ ਲੋਕਾਂ ਨੇ ਵੋਟ ਪਾਏ ਆ, ਉਹ ਆਪ ਤਾਂ ਨਹੀਂ ਆਮ। ਆਮ ਲੋਕਾਂ ਨੇ ਵੋਟ ਪਾਤੇ, ਵੋਟ ਇੰਨੇ ਪਾਤੇ ਕਿ ਖਾਸ ਬਣ ਗਏ। ਹੁਣ ਖਾਸੋ ਖਾਸ ਬਣਿਆ ਹੋਇਆ ਤੁਹਾਡੇ ਦਰਵਾਜ਼ੇ ਤੇ ਕਿਵੇਂ ਆਊਗਾ? ਮੁਸ਼ਕਲ ਬਹੁਤ ਹੈ। ਇਹ ਤਾਂ ਤੁਸੀਂ ਵੇਖਣਾ ਸੀ ਵੀ ਇੰਨੇ ਖਾਸ ਨਾ ਬਣਾਓ ਕਿ ਮੁੜ ਕੇ ਦਰਵਾਜ਼ੇ ਤੇ ਨਾ ਆਉਣਾ। ਪਤਾ ਹੁੰਦਾ ਇਹਨੂੰ ਉੱਥੇ ਜੇ ਰੱਖਦੇ ਜਿੱਥੇ ਹਰ ਵਾਰੀ ਮੋੜ ਤੇ ਤੁਹਾਡੇ ਦਰਵਾਜ਼ੇ ਵੀ ਨਹੀਂ ਝਾਕਦੇ। ਤੇ ਪਰ ਕੋਈ ਗੱਲ ਨਹੀਂ, ਇੱਕ ਵਾਰੀ ਗਲਤੀ ਕਰ ਲਈ, ਵੋਟਾਂ ਤੁਹਾਡੇ ਸਾਹਮਣੇ, 60 ਦਿਨਾਂ 'ਚ ਤੁਸੀਂ ਦੁਬਾਰੇ ਫੈਸਲਾ ਕਰ ਸਕਦੇ ਹੋ।
ਤਾਂ ਕੀ ਲੱਗਦਾ ਇਹਨਾਂ ਨੂੰ ਦਿੱਲੀ ਨੇੜੇ ਹੋ, ਕਿਉਂਕਿ ਰਾਤ ਅਰਵਿੰਦ ਕੇਜਰੀਵਾਲ ਹੋਰੇ ਫੜੇ ਗਏ ਤਾਂ ਸਾਰੇ ਮੰਤਰੀ ਸਾਰੇ ਉਧਰ ਨੂੰ ਚੱਲ ਪਏ।
ਨਹੀਂ ਆਏ ਨਾ ਵੀ ਇਮਾਨਦਾਰ ਬੰਦਾ ਇਹਨਾਂ ਦਾ ਜਿਹੜਾ ਸਭ ਤੋਂ ਵਧੀਆ ਸੀ ਉਹ ਫੜਿਆ ਗਿਆ। ਹੁਣ ਉਹਦੇ ਕੋਲੇ ਤਾਂ ਜਾਣਾ ਹੀ ਪਊਗਾ, ਉਹਨਾਂ ਦਾ ਮਾਲਕ ਹੈ, ਉਹਨਾਂ ਦੀ ਸਰਕਾਰ ਦਾ ਮਾਲਕ ਹੈ, ਦਿੱਲੀ ਦਾ ਮੁੱਖ ਮੰਤਰੀ ਹੈ, ਇਮਾਨਦਾਰ ਬਹੁਤ ਹੈ, ਸਿਆਣਾ ਬਹੁਤ ਹੈ, ਤੇ ਉਹ ਵਿਚਾਰਾ ਈਡੀ ਨੇ ਫੜ ਲਿਆ, ਫੜ ਲਿਆ ਤੇ ਹੁਣ ਗ੍ਰਿਫਤਾਰੀ ਪੈ ਗਈ ਤੇ ਉੱਥੇ ਗੋਡਾ ਨਵਾਉਣ ਤਾਂ ਜਾਣਾ ਹੀ ਪਊਗਾ ਨਾ।
ਵੀ ਇਹ ਲੋਕ ਨਹੀਂ ਇਮਾਨਦਾਰ ਜਿਹੜੇ ਬੈਠੇ ਆ ਇੱਥੇ।
ਇਹ ਤਾਂ ਦੁਖੀਏ ਬੰਦੇ ਨੇ ਵਿਚਾਰੇ, ਇਹਨਾਂ ਦੀ ਸਮੱਸਿਆ ਇਮਾਨਦਾਰੀ ਨਹੀਂ, ਇਹਨਾਂ ਦੀ ਸਮੱਸਿਆ ਇਹ ਆ ਕਿ ਇਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਕਿ ਸਾਨੂੰ ਲੁੱਟ ਕੌਣ ਰਿਹਾ, ਸਾਨੂੰ ਕੁੱਟ ਕੌਣ ਰਿਹਾ, ਸਾਨੂੰ 2 ਨੰਬਰ ਦੀ ਸ਼ਰਾਬ ਕੌਣ ਪਿਆ ਰਿਹਾ, ਸਾਡੇ ਉੱਤੇ ਡਾਂਗਾਂ ਲੈ ਕੇ ਕੌਣ ਕੌਣ ਫਿਰ ਰਹੇ ਨੇ, ਇਹਨੂੰ ਤਾਂ ਪਤਾ ਨਹੀਂ। ਇਸ ਕਰਕੇ ਇਹਨਾਂ ਤੋਂ ਉਹਨਾਂ ਨੂੰ ਬਹੁਤਾ ਡਰ ਨਹੀਂ। ਪਰ ਆਹ 60 ਦਿਨਾਂ 'ਚ ਜੇ ਫੈਸਲਾ ਕਰ ਦੇਣ ਵੀ ਆ ਜਾ ਮਾਂ ਦਾ ਪੁੱਤਾ, ਫਿਰ ਫੈਸਲਾ ਜਿਹੜਾ ਇਹ ਕਰ ਦੇਣਗੇ ਫਿਰ ਉਹ ਮੁੜ ਕੇ ਬਦਲਣਾ ਨਹੀਂ, ਫਿਰ ਆਮ ਨੂੰ ਆਮੋ ਆਮ ਕਰ ਦੇਣਗੇ ਇਹ। ਹੁਣ ਤਾਂ ਖਾਸੋ ਖਾਸ ਕੀਤਾ ਨਾ, ਵੋਟ ਪਾ ਕੇ ਆਮ ਨੂੰ ਆਮੋ ਆਮ ਕਰ ਦੇਣਗੇ। ਕਰਨਾ ਤਾਂ ਵੋਟਰ ਨੇ ਹੈ ਨਾ, ਵੋਟਰ ਦਾ ਤਾਕਤ ਹੁੰਦੀ ਹੈ ਲੋਕ ਰਾਜ 'ਚ, ਤੇ ਸਿਆਸੀ ਪਾਰਟੀਆਂ ਤਾਂ ਲੁਟੇਰੀਆਂ ਹੁੰਦੀਆਂ। ਕੋਈ ਵੀ ਆ ਜਾਏ, ਭਾਵੇਂ ਸਿਰ ਤੇ ਪਗੜੀ, ਖੁੱਲੀ ਦਾੜੀ, ਧੋਤੀ ਟੋਪੀ, ਭਾਰੀ ਸਾੜੀ, ਜਿਹੜੀ ਮਰਜ਼ੀ ਆ ਜਾਏ ਪਾਰਟੀ, ਧੰਦਾ ਹੀ ਆ।
ਪਰ ਜਦੋਂ ਸੱਤਾ ਦੇ ਵਿੱਚ ਨਹੀਂ ਸੀ, 2020 ਦੇ ਵਿੱਚ ਆਹੀ ਘਟਨਾ ਵਾਪਰੀ ਸੀ, ਉਹ ਤਾਂ ਭਗਵੰਤ ਸਿੰਘ ਮਾਨ ਪ੍ਰੈਸ ਕਾਨਫਰੰਸ ਕਰਦੇ ਸੀ, ਮੁਆਵਜ਼ੇ ਦੀ ਮੰਗ ਵੀ ਕਰਦੇ ਸੀ, ਸਰਕਾਰੀ ਨੌਕਰੀ ਦੀ ਮੰਗ ਵੀ ਕਰਦੇ ਸੀ, ਵੀ ਹੁਣ ਕੀ ਹੋ ਗਿਆ?
ਕਰਦਾ ਸੀ। ਨਹੀਂ ਫਿਰ ਇੱਕ ਤਾਂ ਰੈਵਨਿਊ ਕੋਈ ਹੈ ਹੀ ਨਹੀਂ ਤੇ ਮੁਆਵਜ਼ਾ ਦੇਵੇ ਕਿੱਥੋਂ, ਨੌਕਰੀਆਂ ਵੀ ਹੈ ਹੀ ਨਹੀਂ, ਦੇਵੇ ਕਿੱਥੋਂ।
ਉਹ ਕਹਿੰਦੇ 40,000 ਦੇ ਦਿੱਤੀਆਂ।
ਮੈਂ ਪੱਕੀ ਗੱਲ ਹੈ, ਉਹਨਾਂ ਵੇਖੋ ਤਾਂ ਅਸੀਂ ਵੀ ਕੀ ਦਿੱਤੀਆਂ, ਜਿਹੜੀ 40,000 ਨੌਕਰੀ ਦਿੱਤੀ ਹੈ ਨਾ, ਉਹਦਾ ਅਪਾਇੰਟਮੈਂਟ ਲੈਟਰ ਪੜ੍ਹੋ, ਫਿਰ ਤੁਸੀਂ ਕਹੋਗੇ ਵੀ 40,000 ਆਹੀ ਆ। ਆਪਾਂ ਨੂੰ ਪਤਾ ਕੋਈ ਨਹੀਂ, ਨੌਕਰੀਆਂ ਬੜੇ ਭੰਬਲ ਭੂਸੇ ਨੇ, ਪੱਕੀ ਨੌਕਰੀ ਕੋਈ ਨਹੀਂ, ad hoc, contract, DC rate, daily wages, ਇਹੋ ਜਿਹੀਆਂ ਨੌਕਰੀਆਂ। ਇਸ ਕਰਕੇ ਲੋਕਾਂ ਨੂੰ ਸਮਝਣਾ ਪਊਗਾ। ਲੋਕਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ, ਉਹ ਧੋਖਾ ਦੇ ਜਾਂਦੇ ਆ, ਕਦੇ ਕਦੇ ਇੱਕ ਟੀਚਰ ਵੀ ਕਰ ਜਾਂਦੇ ਆ, ਦੋ ਚਾਰ ਉਰਦੂ ਦੇ ਸ਼ੇਅਰ ਸੁਣਾ ਦਿੰਦੇ ਆ। ਪੰਜਾਬ ਦਾ ਬੰਦਾ ਹੋਵੇ, ਪੋਲੀਟੀਸ਼ਨ ਹੋਵੇ, ਪੰਜਾਬੀ ਨੂੰ ਆਉਂਦੀ ਨਾ ਹੋਵੇ, ਜੇ ਦੋ ਉਰਦੂ ਦੇ ਸ਼ੇਅਰ ਸੁਣਾ ਦੇ ਉਹ, ਆਪਾਂ ਕਹਾਂਗੇ ਮੁਕਰਰ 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 ਕਰਦੇ, ਇਹ ਉਹ ਚੀਜ਼ਾਂ ਕਰਦੇ ਆ। ਪਰ ਜਾਗਣਾ ਤਾਂ ਆਪਾਂ ਨੂੰ ਪਊਗਾ। ਲੋਕਾਂ ਦੇ ਦੋਸ਼ ਲਾਉਣ ਤੋਂ ਪਹਿਲਾਂ ਆਪਾਂ ਜਾਗੋ, ਆਪਣਾ ਫੈਸਲਾ ਜਿਹੜਾ ਹੋ ਗਿਆ ਉਹ ਧੰਨੋ ਧੰਨ ਕਰਾ ਦੂਗਾ।
ਤੁਸੀਂ ਕਹਿੰਦੇ ਹੋ ਖਾਸ ਤੋਂ ਆਮ ਬਣਾਉਣਗੇ, ਪਰ ਉਹ ਕਹਿੰਦੇ ਨੇ ਅਸੀਂ 13 ਚੋਂ 13 ਲੈ ਕੇ ਜਾਵਾਂਗੇ ਇਸ ਵਾਰੀ।
ਦੇਖੋ, ਇਹ ਤਾਂ ਹੁਣ ਲੋਕ ਦੱਸਣਗੇ, ਉਹ ਤਾਂ ਉਹਨਾਂ ਨੂੰ ਸੁਪਨੇ ਲੈਣ ਦਾ ਪੂਰਾ ਹੱਕ ਹੈ, ਆਪਾਂ ਨੂੰ ਸੁਪਨੇ ਨਹੀਂ ਤੋੜ ਸਕਦੇ। ਤੇ ਜਿਨ੍ਹਾਂ ਦੇ ਬਰਖਲਾਫ ਸੁਪਨਾ ਲੈ ਰਹੇ ਆ, ਉਹ ਦੱਸ ਦੇਣਗੇ ਭਾਈ ਤੂੰ ਤਾਂ ਮਿੱਟੀ 'ਤੇ ਖੜਨ ਦੇ ਕਾਬਲ ਵੀ ਨਹੀਂ ਹਾਂ, ਐਮਪੀ ਕਿੱਥੋਂ ਖੜ ਗਿਆ। ਜੇ ਫੈਸਲਾ ਲੈ ਗਏ ਤਾਂ ਦੱਸ ਦੇਣਗੇ। ਅੱਗੇ ਕਿਹੜਾ 13 ਬੰਦੇ ਨਹੀਂ ਹਰਾਏ, ਹੁਣ ਵੀ ਹਰਾ ਸਕਦੇ। ਪੰਜਾਬ ਦੇ ਲੋਕ ਤਾਂ ਸਾਵੇਂ ਹੀ ਆ। ਹੁਣ ਤਾਂ ਤੁਹਾਡੇ ਸਾਹਮਣੇ ਐਡੇ ਐਡੇ ਦੁਕਾਨ ਤੇ ਸ਼ਰਾਬਾਂ ਪੀਤੀਆਂ ਜਾ ਰਹੀਆਂ, ਤੇ ਅਗਲੇ 60 ਦਿਨਾਂ 'ਚ ਇਸ ਤਰ੍ਹਾਂ ਹੀ ਆਉਣਗੀਆਂ ਸ਼ਰਾਬਾਂ। ਜਿੱਥੇ ਜਾਣ, ਪਿੰਡ 'ਚ, ਸੱਥ 'ਚ, ਕਿਸੇ ਧਰਮਸ਼ਾਲਾ 'ਚ ਘੇਰ ਲੈਣ, ਕਿਸੇ ਸਵਾਲ ਦਾ ਜਵਾਬ ਕਿਹਨਾਂ ਕੋਲੇ ਹੋਣਾ ਨਹੀਂ, ਇਹ ਘੇਰਨ, ਫਿਰ ਗੱਲ ਬਣ ਜਾਂਦੀ ਹੈ ਇਹ।
ਜੀ, ਬਹੁਤ ਬਹੁਤ ਧੰਨਵਾਦ।
ਜਿਉਂਦੇ ਰਹੋ ਬੇਟਾ, ਜਿਉਂਦੇ।
ਬਾਪੂ ਬਲਕੌਰ ਹੋਰੀ ਮੇਰੇ ਨਾਲ ਸੀ, ਸੰਗਰੂਰ ਦੇ ਵਿੱਚ ਧਰਨਾ ਲੱਗਾ ਹੋਇਆ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।